ਆਪਦੀ ਦਲਾਲੀ ਦਾ ਵੀ ਨਹੀਂ ਨਿਰਾ ਪੂਰਾ ਲਾਲਚ, ਸਭਾ 'ਚ ਖੜਨਾ ਕੱਲ ਨੂੰ।
ਸਾਹਿਬ ਜੀ, ਆ ਤਾਂ ਚੱਲੂਗੀ ਫਿਰ।
ਇਹ ਚੱਲੂਗੀ,
ਤੇ ਉਹ ਡੱਬੀ
ਉਹ ਡੱਬੀ ਚੱਲ ਜੂ।
ਇਧਰ ਇਹ ਵੀ ਪਾ ਦੇ।
ਆ ਚੱਲ ਜੂਗੀ।
ਨਹੀਂ ਚੱਲਦੀ,
ਨਹੀਂ ਚੱਲਦੀ।
ਉਹ ਨਹੀਂ ਚੱਲਦੀ ਬਾਈ। ਖੀਰੀਆਂ ਪੱਠਾ ਮੰਗੀਆਂ ਨੇ, ਇਹ ਵੀ ਕੱਢ ਦੇ ਵਾਪਸ। ਆਲੇ ਨੇ ਖੀਰੀਆਂ ਕਿਹਾ, ਕੱਲ ਨੂੰ ਜਾ ਕੇ ਗਾਹਾਂ ਦੇਖ ਲੀਆਂ, ਕਿਸੇ ਪਾਲੀ ਨੂੰ ਚੈੱਕ ਕਰਾ ਲਿਆ, ਅਗਲਾ ਕਹੂ ਕਿਹੜੇ ਕੰਜਰ ਨੇ ਦਵਾਈਆਂ ਨੇ, ਕਹਿਣਗੇ ਰਾਜੂ ਨੇ।
ਫਿਰ ਆਹ ਤੇ ਗੱਭਣ ਆ,
ਮੈਂ ਕੰਜਰ ਵੱਜੂ ਦੋ ਚਾਰ ਸੌ ਪਿੱਛੇ।
ਆਹ ਤੇ ਗੱਭਣ ਆ ਰਾਜੂ, ਆਹ ਤੇ ਗੱਭਣ ਆ। ਫਿਰ
ਬਾਪੂ ਮੇਰਾ ਗੱਬਣ ਵੀ ਨਹੀਂ ਲੈਣੀ।
ਗੱਭਣ ਫੇਰ ਤਾਂ ਲੋਟ ਆਉਣਾ ਨਹੀਂ ਕੜਾ।
ਛੋਟੀਆਂ ਦੇ ਦੇ, ਖੀਰੀਆਂ ਦੇ ਦੇ।
ਛੋਟੀ ਕਰਾ ਖੀਰੀਆਂ ਕੱਢ
ਖੀਰੀਆਂ ਦੇ ਦੇ ਯਾਰ, ਆ ਲਿਆ ਯਾਰ ਜੋੜਾ ਯਾਰ।
ਹਾਂ ਇਹ ਦੇ ਦੇ, ਇਹ ਭਾਅ ਨਾਲ ਬਣੀਆਂ ਕਿਉਂ ਵੀ
ਲੈ, ਪੱਟ ਲੈ ਇਹਨਾਂ ਦਾ ਦੰਦ।
ਆ ਲੈ ਯਾਰ ਖੀਰੀਆਂ, ਆ ਜੱਕ ਖੀਰੀਆਂ ਜਾਏ,
ਇੱਕ ਤਾਂ ਚਲਾਏਗਾ ਹੀ ਹੁਣ, ਸਾਰੀਆਂ ਤਾਂ ਨਹੀਂ ਕੱਢੀ ਜਾਏਗਾ।
ਨਹੀਂ? ਆ ਦੋਏ ਚੱਲਣਗੀਆਂ, ਇਹਨਾਂ ਦੇ ਮੇਲ ਦੀਆਂ ਲੈਤੀਆਂ ਨੇ।
ਖੀਰੀਆਂ ਖੀਰੀਆਂ ਖੀਰੀਆਂ। ਆ ਖੀਰੀਆਂ ਹੀ ਹੈ ਨਾ, ਆ ਵੀ ਖੀਰੀ ਹੈ।
ਖੀਰੀਆਂ ਹੀ ਆ
ਚਲ ਆ ਜੋੜੀ ਆ, ਦੱਸ ਦੇ ਜਾਇਜ਼ ਛੱਡ ਦੇ।
ਬਸ ਆਹ ਦੇ ਦੇ। ਹਾਂ ਦੋਵਾਂ ਦਾ
ਲਓ ਜੀ, ਲਓ ਜੀ, ਜਾਇਜ਼ ਗੱਲ ਕਰੀ ਦੇਣ ਵਾਲੀ।
ਦੱਸ ਪਾ ਕੇ ਰੱਸੀਆਂ ਬਣਾ ਦੇਣੇ ਉੱਥੇ।
ਆ।
ਹੋਰ
ਵੇਖ ਲੈ ਕੁਆਲਿਟੀ ਵੇਖ ਲੈ ਰਾਜੂ,
ਚੱਲ ਕੁਆਲਿਟੀ ਸਾਰਾ ਕੁਛ ਵਧੀਆ ਹੈ।
ਪੈਂਹਠ ਸੌ ਦੀਆਂ ਪਾ ਲਾ, ਪੈਂਹਠ ਪੈਂਹਠ ਸੌ ਦੀਆਂ।
ਨਹੀਂ ਇੰਨੇ ਦੀਆਂ ਨਹੀਂ ਪੈਣੀਆਂ ਉੱਥੇ, ਪੱਠਾਂ ਇਦੋਂ ਤਕੜੀਆਂ ਲਈਆਂ ਨੇ।
ਕਿੰਨ ਕਿੰਨੇ ਨੇ ਰਾਜੂ ਤੂੰ ਬਾਬਾ ਆਪਦੀ ਬਾਪ ਇਹਦਾ ਹੱਥ ਮਾਰ
ਤੂੰ ਰਾਜੂ ਕੁਆਲਿਟੀ ਵੇਖ ਲੈ ਫਿਰ।
ਨੇਮ ਵਾਲੀ ਗੱਲ ਹੈ। ਅੱਠ ਦੀਆਂ ਇੱਕ ਲਈਆਂ ਨੇ ਤੇ ਸਾਢੇ ਛੇ ਦੀ ਇੱਕ ਲਈ ਆ ਬਈ, ਇੱਕ ਛੇ ਦੀ ਲਈ ਹੈ। ਹਾਂ ਛੇ ਦੀ।
ਬਾਕੀ ਰੰਗ ਦਾ ਰਾਜੂ ਕੋਈ ਗੱਲ ਨਹੀਂ,
ਤੂੰ ਦੱਸਣਾ ਉਹ ਤਾਂ ਚੱਲ ਅਣਜਾਣ ਰਾਜੂ ਨਾ
ਐਦੂ ਭਾਰੀ ਨੇ ਨੇਮ ਦਵਾ ਲਿਆ, ਝੂਠ ਨਹੀਂ ਬੋਲਦਾ, ਜੇ ਜਾ ਕੇ ਦੇਖਿਆ।
ਕੁਆਲਿਟੀ ਨਹੀਂ ਨਹੀਂ ਕੁਆਲਿਟੀ ਵੀ ਦੇਖਣਾ,
ਉਹ ਆਰੂ ਕਰਦੇ ਕੁਛ।
ਕੁਆਲਿਟੀ ਵੀ ਹੈ ਰਾਜੂ,
ਚਾਰ ਚਾਰ ਨੂੰ ਲਈਆਂ ਨੇ, ਤੂੰ ਭਾਰੀ ਨੇ ਆ ਬਾਬੇ ਤੋਂ ਸਾਹਮਣੇ ਹੀ ਲਈਆਂ ਨੇ, ਐਦੂ ਵਧੀਆ ਨੇ।
ਕੁਆਲਿਟੀ ਵੀ ਹੈ ਜੀ। ਹੈ
ਚੱਲ ਵਧੀਆ ਦਵਾਈਆਂ ਹੋਣਗੀਆਂ, ਮਾੜੀਆਂ ਤੁਹਾਡੇ ਤੋਂ ਆਉਂਦਾ ਜਦੋਂ ਬੰਦੇ।
ਮੈਂ ਮਾੜੀਆਂ ਇਹਨਾਂ ਨੂੰ ਵੀ ਨਹੀਂ ਕਹਿੰਦਾ, ਮੈਂ ਤਾਂ ਮਾੜੀਆਂ ਤੇਰੇ ਭਾਂਡੇ ਨੂੰ ਕਿਉਂ ਮਾੜਾ ਕਹੂੰ ਮੈਂ?
ਹਾਂ ਹਾਂ, ਨਹੀਂ ਨਹੀਂ ਕਿਸੇ ਦਾ ਵੀ ਨਹੀਂ ਮਾੜਾ ਮਾਲ
ਵੇਚ ਨਾ ਵੇਚ, ਉਹ ਤੇਰੀ ਮਰਜ਼ੀ ਹੈ।
ਅਗਲਾ
ਕਿੰਨੇ ਦੀਆਂ ਫਿਰ ਦੱਸੋ?
ਪਸੰਦ ਨੇ ਬਾਈ,
ਸੈੱਟ ਹੈ, ਤੁਸੀਂ ਦੇਖਣਾ ਤੁਹਾਡੇ ਕੋਲ ਆਏ।
ਸੈੱਟ ਨੇ,
ਪੱਠਾ ਰੰਗ ਬਾਜ ਆ ਬਈ ਯਾਰ।
ਦੋ ਸੌ ਰੁਪਏ ਰੱਖਦਾ ਮੇਰਾ, ਮੈਂ ਫੜ ਕੇ ਬੈਠਾ ਚੰਗਾ ਥੱਲੇ।
ਤੂੰ ਉੱਠ ਜਾ ਭੈਣ ਚ, ਮੈਂ ਹੀ ਫੜ ਲੈਣਾ।
ਤੂੰ ਸਾਰੇ ਰੱਖ ਲਈ।
ਆ ਲੈ ਬਈ, ਮੈਂ ਹੀ ਫੜ ਲੈਣਾ।
ਆ ਤੂੰ ਬੈਠ ਆ ਫਿਰ, ਮੈਨੂੰ ਕਹਿੰਦਾ ਤੂੰ
ਮੇਰੀ ਸੁਣਦਾ ਗੱਲ, ਬਹੁਤੀਆਂ ਗੱਲਾਂ ਨਹੀਂ ਮੈਂ ਕਰਦਾ ਤੁਹਾਡੇ ਨਾਲ।
ਹਾਂ
ਰੋਜ਼ ਦੇ ਮਿਲਣ ਵਾਲੇ ਵਪਾਰੀਓ, ਇਹ ਤਾਂ ਵਿਚਾਰੇ ਅੱਜ ਪੰਛੀ ਆਏ ਨੇ ਦੂਰੋਂ ਉੱਡ ਕੇ ਮਾਰ ਕੇ ਡਾਰੀਆਂ ਮਰਵਾਉਣੇ ਇਹ ਵੀ ਨਹੀਂ।
ਹੂੰ ਨਹੀਂ ਨਹੀਂ ਕਿਸੇ ਨੂੰ ਨਾ ਮਰਵਾ।
ਉਹ ਦਵਾਈਆਂ ਨੇ ਅੱਠ ਹਜ਼ਾਰ ਦੀ ਜੋੜੀ, ਇਦੋਂ ਨਿੱਗਰ ਹੈ।
ਹਾਂ
ਠੀਕ ਹੈ ਗੱਲ? ਤੈਂ ਮੰਗ ਲਿਆ ਇਹਨਾਂ ਦਾ ਪੈਂਹਠ ਪੈਂਹਠ ਸੌ, ਨੌ ਹਜ਼ਾਰ ਦੇ ਦਿਆਂ
ਹਾਂ ਕੋਈ ਨਹੀਂ, ਮਾੜਾ ਪਿੱਛੇ ਹੋ ਜੀ। ਲਓ ਜੀ।
ਹੋ
ਨਹੀਂ ਰਾਜੂ, ਨਹੀਂ ਨਹੀਂ ਉਹ ਵੇਖ ਲਿਆ ਪੱਠਾ ਤਾਂ ਹੁਣ ਪਕੜਾ ਨੂੰ ਆਖੀ ਨੇ ਰਾਜੂ ਕਿਹੜਾ ਉੱਪਰਾ ਯਾਰ।
ਉਹ ਛੱਡਣਾ ਕੋਈ ਨਹੀਂ, ਛੱਡ ਦੇਗਾ ਕੋਈ ਨਹੀਂ, ਛੱਡਣਾ ਯਾਰ।
ਫਿਰ ਵਗ ਜੀਏ।
ਐ ਤਾਂ ਅਗਲੇ ਤੂੰ ਤੂੰ ਮੰਗ ਲਿਆ ਉਹਨੇ ਲਾਤਾ ਰਾਜੂ, ਜਿੰਨੇ ਦੇ ਉਹਨੇ ਦੇ ਮਗਾ, ਕੋਈ ਗੱਲ ਨਹੀਂ, ਉਹਨੇ ਤੂੰ ਮੰਗ ਲਿਆ ਉਹਨੇ ਲਾਤਾ, ਫਿਰ ਕੀ ਹੈ ਯਾਰ।
ਨਹੀਂ ਨਹੀਂ ਵਗਣਾ ਕਿਉਂ ਆ, ਮੈਂ ਬੈਠਾ ਸੀਗਾ ਪੈਰਾਂ ਪਾੜੇ ਨਾਲ ਜਦੋਂ ਬੈਠਾ ਨਹੀਂ ਜਾਂਦਾ। ਹਾਂ ਪੱਠਾ ਵੀ ਵੇਖ ਲੈ ਰਾਜੂ ਯਾਰ, ਕੋਈ ਕੁਆਲਿਟੀ ਵੱਲੋਂ ਤਾਂ ਨਹੀਂ ਮਾੜੀਆਂ।
ਓ ਵਾਹਿਗੁਰੂ।
ਲੈ
ਥਾਂ ਦਿਖਾਇਆ ਨਾ ਦੇ,
ਥਾਣ ਵੇਖ ਲੈ, ਫਲੀਆਂ ਵਰਗੇ ਆ ਜਮਾਂ।
ਦੇਖਾਂ ਤਾਂ ਸਹੀ।
ਦੋ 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 ਆ ਲਓ ਜੀ,
ਵੇਖ ਲੈ ਵੇਖ ਲੈ, ਦੋਨਾਂ ਦੀਆਂ ਲੱਤਾਂ ਚੱਕਤੀਆਂ।
ਬਸ ਠੀਕ।
ਇਹਦੇ ਤੇ ਤਾਂ ਐ ਫਾ ਇਕੱਠੀਆਂ ਕਰਦੇ ਆ, ਕੋਈ ਗੱਲ ਨਹੀਂ, ਉਹਨੇ ਲਾਤਾ ਤੇ ਤੂੰ ਵੀ ਗੁੱਸਾ ਨਾ
ਮਾੜੀ ਚੀਜ਼ ਨਹੀਂ ਦਿੰਦੇ ਤੈਨੂੰ।
ਲੈ ਸਾਢੇ ਨੌ ਦੀਆਂ ਪੁੱਗਦੀਆਂ ਨੇ,
ਕਰ ਯਾਰ। ਫੜ ਲੈ ਫੜ ਲੈ ਫੜ ਲੈ, ਜਾਇ ਕਰਕੇ ਦੱਸ ਮੈਨੂੰ, ਉਹਨੂੰ ਕਰ ਲੈ ਗੱਲ।
ਨਹੀਂ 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 ਮੈਂ ਕਿਹਾ ਰਾਜੂ, ਨਹੀਂ ਮੈਂ ਕਿਹਾ ਰਾਜੂ।
ਪੁੱਗਦੀਆਂ ਨੇ, ਦੇ ਦੇ ਜਾਵਾਂ।
ਪੱਕੇ ਪੱਕਾ ਲਾ ਦੇ ਰਾਜੂ।
ਹਾਂ
ਪੱਕੀ ਨੇ ਹੁਣ, ਪੱਕਾ ਕੀ ਰਹਿ
ਨਹੀਂ ਖਾਈ ਕੱਚਾ
ਪੱਕਾ
ਗਿਆ ਪੱਕਾ?
ਤੇਰਾ ਲੱਗਿਆ ਮੁੱਲ ਇਹਨਾਂ ਦਾ,
ਨਹੀਂ ਆ। ਹਾਂ
ਬਾਬਾ ਵਿਚਾਲੇ ਨਾਲ ਉਹਨਾਂ ਦੀ ਵੀਡੀਓ ਖਰਾਬ ਹੋ ਜੂ। ਇੱਥੇ ਹੋ ਜਾ, ਮੈਂ ਸੁਰੇ ਖੜ ਜਾ, ਬਣਾ ਲੈਣ ਦੇ, ਜੇ ਕਿਸੇ ਦੀ ਰੋਟੀ ਚੱਲਦੀ ਹੈ ਚਲਾ ਲੈਣ ਦੇ ਅਗਲੇ ਨੂੰ।
ਮੁੱਲ ਲੱਗਿਆ।
ਦੇਣੀਆਂ ਨੇ ਪੂਰੀਆਂ ਦਸ ਦੀਆਂ ਚੱਲਦੀਆਂ ਨੇ, ਰੱਖ ਲੈ ਆਪਦੀਆਂ।
ਹਾਂ ਯਾਰ, ਨਹੀਂ ਹੋਣੇ, ਨਹੀਂ ਨਹੀਂ
ਹਾਂ, ਹੁਣ ਅਗਲਾ ਜਮੀ ਥੋੜੀ ਮਰਵਾਉਣਾ ਹੈ। ਜਿੰਨੇ ਕੁ ਦਾ ਮਾਲ ਹੈ, ਗਲਤ ਗੱਲ ਨਹੀਂ ਕਰਨੀ।
ਕੋਈ ਨਹੀਂ, ਦੇਖ ਲੈ, ਹੋਰ ਦੇਖ ਲੈ।
ਹੁਣ ਮੈਂ ਤੇਰੀਆਂ ਦੇ ਮੁੱਲ ਲਾਇਆ ਸਹੀ। ਹਾਂ, ਇੱਕ ਨ-
ਤੂੰ ਆ ਰਾਜੂ ਆਪਣੀ ਆਈ ਦਾ ਮਕਾ ਯਾਰ, ਕਿੰਨੇ ਦੀ ਚੱਲਦੀ ਤੇਰੀ?
ਕਿਹੜੀ ਕਿਹੜੀ ਡੱਬੀ?
ਆ ਡੱਬੀ ਆ ਮੇਰੀ ਆ।
ਬਸ ਦੋਏ ਚੱਲਦੀਆਂ ਦੱਸਦੀਆਂ।
ਇਹ ਦਸ ਵੀ ਤੇਰੇ ਚੱਲਦੀ ਹੈ?
ਕਿਹੜੀ ਮੇਰੀ ਤਾਂ ਹੁਣ ਯਾਰ ਚੱਲੂਗੀ ਕੋਈ ਭਾਅ ਨਾ ਰਾਜੂ, ਇਹ ਮੇਰੀ ਆ, ਇਹਦੀ ਆ ਯਾਰ ਪੱਠ ਹੁਣ।
ਹਾਂ, ਬਸ ਜਾਏ ਕਰਕੇ ਮਕਾ ਫਿਰ।
ਮੈਨੂੰ ਕੀ ਪਤਾ ਇਹਦੀ ਹੈ ਕਿ ਉਹਦੀ ਹੈ ਯਾਰ, ਕੱਚੀਆਂ ਗਾ।
ਹਾਂ
ਉਹ ਬਾਈ ਉਰੇ ਆ ਜਾ,
ਨਹੀਂ, ਜਿਹੜੀ ਗੱਲ ਮੈਂ ਤਾਂ ਆਪਦਾ ਕਰਾਂ
ਯਾਰ ਰਾਜੂ, ਮੈਂ ਕਿਹਾ ਮੈਂ ਨਹੀਂ
ਐਨੇ ਗੁਆਰੂ ਭਾਜੂ।
ਬਸ ਜਿਹੜੀ ਗੱਲ
ਭੱਜਦਾ ਯਾਰ, ਤੂੰ
ਹਾਂ,
ਆਪਦਾ
ਬਸ ਜਾਏ ਕਰਕੇ।
ਉਹ ਬਾਈ ਉਰੇ ਆ ਜਾ।
ਵਾਧਾ ਘਟਾ ਕੀ ਇਹਨਾਂ ਨੇ ਮੰਨਦਾ ਨਹੀਂ।
ਓ ਯਾਰ ਫਿਰ ਲੈ, ਫਿਰ ਉਹੀ ਗੱਲ, ਮੈਂ ਤਾਂ ਟ- ਕਰ ਦਿੰਦਾ।
ਓਏ ਵਾਧਾ ਘਾਟਾ ਤੁਹਾਡਾ ਮੈਂ ਕਰਦਾ ਨਾ,
ਬਸ
ਹਾਂ, ਤੂੰ ਕਰ ਦੇ, ਹੋਰ
ਮੈਂ ਕਰਦਾ ਨਾ।
ਹਾਂ ਦੱਸ।
ਕੀ ਹੈ।
ਤੈਨੂੰ ਸਾਢੇ ਚਾਰ ਮਿਲੂ,
ਹਾਂ,
ਹਾਂ
ਇਹਨੂੰ ਸਾਢੇ ਪੰਜ ਮਿਲੂ।
ਨਹੀਂ ਫਿਰ ਆਪਣੀ ਵਿਕਦੀ ਨਹੀਂ।
ਤਾਂ ਵਾ ਲੈ ਤੂੰ ਮੇਰੀ ਲੈ ਆ ਯਾਰ ਬਾਈ, ਫੜ।
ਲਿਆ ਫੜਾ ਤੇਰੇ ਲਈ, ਉਹ ਫੜਾ, ਫੜੋ ਮੁੰਡਿਆ। ਪਰ ਅੱਸੀ ਦੇ ਲੈ ਜਾ ਕੇ ਦਸ ਰੁਪਈਆਂ ਦੀ ਦੇ, ਸਾਢੇ ਪੰਜ ਵਾਰੀ ਛੱਡ ਤੇਰੇ ਲਈ ਹੁਣ ਲੈਂਦੇ ਨਹੀਂ ਸੀ।
ਹੋਰ ਕੀ ਸੁਣ। ਨਹੀਂ ਜਦੋਂ ਚੱਲ ਗੱਲ ਹੀ ਕਰਨੀ ਆਪਾਂ ਕੀ ਹੈ।
ਹਾਂ,
ਬਣ ਲੋ ਨਾ ਕਿਰਾਇਆ ਲਿਖਾਈ ਉਹ ਸੰਸਾਰ ਜਾ ਵੜਦੇ।
ਬਾਬਾ।
ਕੁਛ ਨਹੀਂ ਹੁੰਦਾ ਇਹਦਾ, ਜਮਾਂਦਰੂ ਕੰਨ ਨਹੀਂ, ਉਹ ਗੱਲਾਂ ਨਹੀਂ ਹੈਗੀਆਂ।
ਇਹ ਨਹੀਂ ਉਹੋ ਜਿਹੀ ਕੋਈ ਗੱਲ। ਉਹ ਬਣਾ ਲੈਂਦੇ ਵੀਡੀਓ ਬਾਈ, ਇਧਰ ਹੋਈ ਮਾੜਾ।
ਰਾਜੂ ਆ ਵੀ ਤੂੰ
ਹਾਂ,
ਨਹੀਂ
ਨਵੇੜ ਕੰਮ, ਪਾਠੇ ਵੀ
ਚਿੱਟੀ ਅੱਖ ਕੀ
ਚੱਜਦੀ ਲਾ ਆ ਵੇਖ।
ਗੁਲਾਬੀ ਚਮੜੀ ਚੱਲਿਆ ਯਾਰ।
ਬਾਬਾ, ਇਹ ਜੰਮਦੀਆਂ ਦੀ ਨੇ, ਛੋਟੀਆਂ ਹੁੰਦੀਆਂ ਦੇ ਐ ਖਿੱਚ ਕੇ ਨਹੀਂ ਖੋਲੇ ਜੰਮਣ ਵਕਤ।
ਇਹ ਤਾਂ ਛੋਟੀਆਂ ਦੇ ਹੋ ਜਾਂਦਾ ਜੀ। ਹਾਂ
ਅਸੀਂ ਪਾਲੀ ਤਾਂ ਬਾਹਰ ਐ ਖਿੱਚ ਕੇ ਖੋਲ ਦਿੰਦੇ ਆ ਕੰਨਾਂ ਨੂੰ ਐ ਜੰਮਣ ਵਕਤ। ਜਿਹੜਾ ਸ਼ਹਿਰ ਪਾਲੀ ਐ, ਜਿਹੜੇ ਨਾੜੀ ਨੇ ਨਕਾਤ ਨੇ, ਉਹਨਾਂ ਨੂੰ ਪਤਾ ਹੀ ਨਹੀਂ, ਸਵਾਈ ਬੱਕਰੀ ਛੱਡਤੀ ਹੈ ਜੀ।
ਵਾਹ, ਚਲੋ ਜੀ ਜਾ ਵੜਨਾ।
ਹੈ ਰਾਜੂ, ਪਾਠਾ ਵੀ ਗੁਲਾਬੀ ਚਮੜੀ ਚੱਲ ਪਾ ਦੇ।
ਜੰਮਦੀਆਂ ਬੁੜੀਆਂ ਜੰਮਦੇ ਜਵਾਕ ਨੂੰ ਨਾ ਐ ਥੇਪੜਨਗੀਆਂ, ਐ ਥੇਪੜਨਗੀਆਂ, ਉਹ ਰੋ ਪੂਗਾ। ਜਿੰਨਾ ਰੋਊ ਚੰਗਾ ਹੈ, ਉਹਨੂੰ ਬਿਮਾਰੀ ਸ਼ਮਾਰੀ ਨਹੀਂ ਲੱਗਦੀ ਕੋਈ। ਜੇ ਜਵਾਕ ਊਈਂ ਗੁੰਮ ਜਾ ਰਿਹਾ, ਰੋਈ ਨਾ, ਉਹ ਚੁੰਗਦਾ ਹੀ ਨਹੀਂ ਦੱਸ ਦੇਣਾ। ਫੋਹਾਂ ਨਾਲ ਦੁੱਧ ਦਿੰਦੀਆਂ ਨੇ ਬੁੜੀਆਂ।
ਸਾਈ ਤੈਨੂੰ ਫੜਾਤੀ ਆ, ਫੜਾ
ਹੂੰ
ਆਹ ਤੀ ਜੀ ਸਾਈ
ਤੈਨੂੰ ਪਾ ਆ ਸਾਈ ਫੜਾ।
ਬਾਈ ਦੇ ਦੇ ਸਾਢੇ ਪੰਜ ਨੂੰ। ਬਾਨੇ ਦੇ ਰੱਸੀ ਪਾ ਕੇ ਦਸ ਰੁਪਈਆਂ ਦੀ ਉਹ ਬਾਬੇ ਤੋਂ, ਉਹ ਉੱਥੋਂ ਉੱਥੇ ਹੀ ਬੰਨਿਆ, ਉੱਥੇ ਹੀ ਇਕੱਠੀਆਂ ਕਰ ਲਾ ਆਪਣੀਆਂ।
ਤੂੰ ਉੱਥੇ ਬੰਨ ਕੋਈ ਕਰਵਾ ਦੇ ਰੱਸੀ ਨਾਲ ਕਰਾ।
ਉਹ ਬੰਦਾ ਵੀ ਚੰਗਾ ਟੱਕਰ ਗਿਆ ਨਹੀਂ, ਅਗਲਾ ਆਪਦੇ ਤੰਬੂ 'ਚ ਬਣਾਉਂਦਾ ਨਹੀਂ ਹੈਗਾ, ਅਗਲਾ ਬਣਾਉਂਦਾ ਨਹੀਂ ਹੁੰਦਾ ਆਪਦੇ ਤੰਬੂ 'ਚ ਵੀ ਮੇਰਾ ਮਾਲ ਨਹੀਂ ਵਿਕਣਾ।
ਫੜ ਲਾ ਰੱਸੀ।
ਹੋਰ ਹਾਕਮ ਖੋਲਣੀਆਂ ਵਾਲਾ ਕਦੇ ਨਹੀਂ ਕਰਦਾ ਟਾਲਾ।
ਨਹੀਂ ਆਏ ਇੱਥੇ।
ਹੁਣ ਨਾ
ਹਾਂ, ਧੰਨਵਾਦ। ਹਾਂ
ਥੋੜੇ ਸਿਰੇ ਦੇ ਲਿਆ, ਨਾਲੇ ਕਾਲੀਆਂ ਫੜ।
ਹੈਂ, ਹੁਣ ਕਾਲੀ ਲੈ ਲੈਣੇ ਇੱਕ ਦੋ।
ਕਾਲੀ ਕਾਲੀ ਆਹ ਕਾਲੀਆਂ ਦੋ ਲੈ।
ਲੈ ਭਾਈ,
ਆ ਵੇਖੀਂ ਗਿਣ ਲਈ।
ਨਾਲੇ
ਕੋਈ ਨੀ, ਵੱਧ ਨਹੀਂ ਦਿੰਦੇ ਵੀਰੇ।
ਬਾਅਦ ਨਹੀਂ ਆਪਾਂ ਵੀਡੀਓ ਚ
ਲੈ ਮਹਾਰਾਜ ਬਾਈ, ਸਾਢੇ ਪੰਜੇ ਨਿਕਲੇ ਪੂਰਾ ਸੂਰਾ।
ਉਹ ਤਾਂ ਸਾਈ ਨਾਲ ਤੁਹਾਡਾ ਹੀ ਸੀ।
ਇਹ ਤਾਂ ਇੰਨਾ ਦੀ ਹੈ, ਮੇਰਾ ਵੀ ਨਹੀਂ ਹੈਗਾ।
ਲਿਖਾਈ ਲਿਖਾਈ
ਨਹੀਂ ਨਹੀਂ, ਲਿਖਾਈ ਬੰਦਾ ਭੇਜੋ ਨਾਲ ਜੀ, ਆ ਜਾਓ।
ਪਾ ਮੁੱਕਰਦੇ ਥੋੜੀਆਂ ਬੋਲੇ, ਇਮਾਨਦਾਰੀ ਹੈ।
ਲਿਖਾਈ।
ਬੰਦਾ ਭੇਜੋ ਨਾਲ, ਕੋਈ ਭੇਜ ਦਿਓ ਕਰਵਾ ਕੇ।
ਰੱਸੀ ਰੁੱਸੀ ਦਾ ਪਾਓ ਇਹਨੂੰ ਵੀ ਲੈ।
ਰੱਸੀ ਲੈ ਲਓ ਤੁਸੀਂ।
ਤੂੰ ਜਾ।